ਕਾਦੀਆਂ ਅਧੀਨ ਆਉਂਦੇ ਮੁਹੱਲਾ ਕ੍ਰਿਸ਼ਨਾ ਨਗਰ ਦੇ ਵਿਖੇ ਦਿਨ ਦਹਾੜੇ ਚੋਰਾਂ ਦੇ ਵੱਲੋਂ ਇੱਕ ਘਰ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਘਰ ਦੇ ਵਿੱਚ ਪਈ ਦੱਸਦੇ ਕਿ ਦਸ ਹਜ਼ਾਰ ਰੁਪਏ ਵੀ ਨਕਦੀ ਲੈ ਕੇ ਜਿਹੜੇ ਨੇ ਉਹਨਾਂ ਦੇ ਵੱਲੋਂ ਆਈਫੋਨ ਮੋਬਾਈਲ ਦੇ, ਸੈਮਸੰਗ ਕੰਪਨੀ ਦੇ ਮੋਬਾਈਲ ਦੇ ਅਤੇ ਸੋਨੇ ਦੀ ਮੁੰਦਰੀ ਤੇ ਟੌਪਸ ਚੋਰੀ ਕਰ ਲਏ ਗਏ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਘਰ ਦੇ ਮਾਲਕ ਪਰਮਿੰਦਰ ਸਿੰਘ ਭਾਟੀਆ ਨੇ ਦੱਸਿਆ ਕਿ ਉਹਨਾਂ ਦੇ ਪਿਤਾ ਦਾ ਕੁਝ ਦਿਨ ਦੇ ਪਹਿਲਾਂ ਜਿਹੜਾ ਹੈ ਦੇਹਾਂਤ ਹੋ ਗਿਆ ਸੀ ਅਤੇ ਉਹ ਆਪਣੇ ਪਿਤਾ ਦੇ ਨਾਲ ਫੁੱਲ ਤਾਰਨ ਦੇ ਲਈ ਗੋਇੰਦਵਾਲ ਸਾਹਿਬ ਦੇ ਵਿਖੇ ਗਏ ਹੋਏ ਸਨ। ਇਸ ਦੇ ਪਿੱਛੋਂ ਚੋਰਾਂ ਨੇ ਚੋਰੀ ਦੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ।
ਇੰਦਰ ਸਿੰਘ ਭਾਟੀਆ ਜੀ।
ਹਾਂਜੀ।
ਅਸੀਂ ਕੱਲ੍ਹ ਆਪਣੇ ਮੇਰੇ ਹਿਸਾਬ ਨਾਲ ਥੋੜ੍ਹੇ ਦਿਨ ਪਹਿਲਾਂ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ ਤੇ ਉਹਨਾਂ ਦੇ ਫੁੱਲ ਪਰਵਾਉਣ ਵਾਸਤੇ ਗੋਇੰਦਵਾਲ ਸਾਹਿਬ ਗਏ ਹੋਏ ਸੀ ਤੇ ਸਾਢੇ ਕੁ ਦਸ ਵਜੇ ਸਵੇਰੇ ਅਸੀਂ ਗਏ ਹਾਂ।
ਹਾਂਜੀ। ਓਕੇ।
ਸ਼ਾਮੀ ਸਵਾ ਕੁ ਛੇ ਵਜੇ ਜਦੋਂ ਅਸੀਂ ਆਏ ਹਾਂ, ਉਹ ਤੋਂ ਪਹਿਲਾਂ ਸਾਡੇ ਘਰ ਕੰਮ ਵਾਲੀ ਲੱਗੀ ਸੀ, ਉਹਨੇ ਬਾਹਰਲਾ ਮੇਨ ਦਰਵਾਜ਼ਾ ਆਣ ਕੇ ਖੋਲ੍ਹਿਆ, ਪਰ ਉਹ ਦਰਵਾਜ਼ਾ ਜਿਹੜਾ ਸਾਡਾ ਮੇਨ ਹੈ ਉਹ ਅੰਦਰੋਂ ਲੌਕ ਸੀ। ਉਹਨੇ ਜਦੋਂ ਖੋਲ੍ਹਿਆ, ਉਹਨਾਂ ਨੇ ਆਂਢ ਗੁਆਂਢ ਸਾਰਿਆਂ ਨੂੰ ਸੱਦਿਆ ਤੇ ਉਹ ਦਰਵਾਜ਼ਾ ਨਹੀਂ ਖੁੱਲ੍ਹਾ। ਫਿਰ ਉਹਨਾਂ ਨੇ ਉੱਪਰੋਂ ਪਿੱਛੋਂ ਦੀ ਛੱਤ ਥਾਣੀ ਆਣ ਕੇ ਦੇਖਿਆ ਤੇ ਫਿਰ ਸਾਡੇ ਇਹ ਦਰਵਾਜ਼ੇ ਸਾਰੇ ਖੁੱਲ੍ਹੇ ਸਨ। ਫਿਰ ਉਸ ਉਹਨਾਂ ਚਿਰ ਨੂੰ ਅਸੀਂ ਵੀ ਘਰ ਆ ਗਏ ਸੀ। ਫਿਰ ਆਣ ਕੇ ਸਾਰਾ ਇਨਕੁਆਇਰੀ ਕੀਤੀ, ਦ- ਦਰਵਾਜ਼ੇ ਸਾਰੇ ਖੁੱਲ੍ਹੇ ਹਨ। ਅੰਦਰ ਵੇਖਿਆ ਉਹਨਾਂ ਪਿੱਛੋਂ ਅਹ, ਸਾਡੇ ਖਾਲੀ ਪਲਾਟ ਏ, ਉਹ ਪਲਾਟ ਥਾਣੀ ਰਸੋਈ ਦੇ ਵਿੱਚੋਂ ਦੀ ਉਹਨਾਂ ਨੇ ਮੇਨ ਖਿੜਕੀ ਤੋੜ ਕੇ ਅੰਦਰ ਦਾਖਲ ਹੋਏ ਵਿਹੜੇ ਦੇ ਵਿੱਚ। ਉੱਥੋਂ ਇੱਕ ਜਾਲੀ ਵਾਲਾ ਦਰਵਾਜ਼ਾ ਤੋੜਿਆ ਕਮਰੇ ਦਾ, ਉੱਥੋਂ ਤਾਂ ਇੱਥੇ ਦਾਖਲ ਹੋ ਕੇ ਇਹ ਉਹਨਾਂ ਅਲਮਾਰੀ ਲੱਕੜ ਦੀ ਤੋੜੀ, ਇਹਦੇ ਵਿੱਚੋਂ ਉਹਨਾਂ ਨੇ ਥੋੜ੍ਹਾ ਕੈਸ਼ ਸੀ ਪੰਜਾਹ ਹਜ਼ਾਰ ਰੁਪਈਆ, ਇੱਕ ਮੁੰਦਰੀ ਸੀ, ਇੱਕ ਰਿੰਗ ਸੀ, ਇੱਕ ਐਪਲ ਦੀ।